ਮੈਂ ਸੁਲਤਾਨਪੁਰ ਲੋਧੀ ਇੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਕੋਲੇ 7-8 ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ। ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਪਰ ਜਦੋਂ ਆ ਕੇ ਦੇਖਦਾ ਦੁੱਖ ਲੱਗਦਾ ਹੈ, ਵਿਚਾਰਿਆਂ ਦੀਆਂ ਜ਼ਿੰਦਗੀਆਂ, ਇੱਕ ਫਸਲ ਖਰਾਬ ਹੋ ਜਾਏ ਨਾ, 2-3 ਸਾਲ ਜ਼ਿਮੀਂਦਾਰ ਗਰੀਬ ਪਿੱਛੇ ਹਟ ਜਾਂਦਾ ਹੈ।
ਇੱਥੇ ਲੰਘ ਲੈਣ। ਗੌਰਵ, ਧੱਕਾ ਨਾ ਮਾਰੋ।
ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਹਾਂ, ਜੋ ਸਹਿਯੋਗ ਦੇ ਸਕੀਏ।
ਵਰਤੇਗੀ। ਨਾਲ ਹੀ ਆਪਣੇ ਕੋਲ ਸਿੰਘ ਸਿੰਘੀਆਂ ਦਾ ਕਮਿਸ਼ਨ ਜਥਾ ਸਤਿਗੁਰਾਂ ਦੀਆਂ।
ਅੱਗੇ ਜਾ ਸਕਦੇ ਕਿ ਨਹੀਂ?
ਹੈਲੋ, ਪਾਣੀ ਕਾਫੀ ਜ਼ਿਆਦਾ ਹੈ, ਸਾਰਾ ਡੁੱਬ।
ਜੀਪ ਜੂਪ ਲਾ ਲੈ ਲਾਉਣੀ ਹੈ ਜੀ।
ਦੇਖੋ, ਮੈਂ
ਇੱਕ ਮਿੰਟ ਯਾਰ, ਇੱਕ ਮਿੰਟ ਜੀ, ਇੱਕ ਮਿੰਟ, ਸਾਰਿਆਂ ਨੂੰ ਸੈੱਟ ਹੋ ਲੈਣ।
ਇੱਕ ਮਿੰਟ ਚੁੱਪ
ਇੱਕ ਮਿੰਟ ਜੀ, ਇੱਕ ਮਿੰਟ।
ਉਹ ਮਾਈਕ ਲਾਓ ਯਾਰ।
ਮਾਈਕ ਲਾ ਦਿਓ।
ਜਲਦੀ ਕਰ ਲਓ ਯਾਰ, ਬਾਰਿਸ਼ ਹੋ ਰਹੀ ਯਾਰ। ਕਰੋ ਫਿਰ ਬਾਅਦ 'ਚ ਇਕੱਠੇ ਕਰ ਲਿਆ ਯਾਰ ਰਿਕਾਰਡਿੰਗ ਯਾਰ।
ਜਲਦੀ ਕਰੋ, ਜਾਣਾ।
ਹਾਂਜੀ ਸਰ।
ਮੈਂ ਸੁਲਤਾਨਪੁਰ ਲੋਧੀ
ਥੋੜੇ ਇੱਧਰ ਆ ਜਾਓ।
ਇਹ ਚਾਰ ਪੰਜ ਪਿੰਡ ਆ ਤੇ ਘੱਟੋ ਘੱਟ 10,000 ਏਕੜ ਜਿਹੜਾ, 10,000 ਏਕੜ ਉਹ ਖਤਮ ਹੋ ਗਿਆ।
ਇਹ ਇੱਥੇ ਬਾਊਪੁਰ ਜ਼ਮੀਨ ਹੈ।
ਇਸ ਤੋਂ ਅੱਗੇ ਨਾ 6 ਕਿਲੋਮੀਟਰ 7 ਦੁਗਰਾਲ ਸਾਹਿਬ
ਆਪਾਂ ਕਰਨ ਆਲੀ ਕਲਾਂ ਵੀ ਜਾਣਾ ਆਪਾਂ।
6 ਉਹੀ ਮੈਂ ਕਰਨ ਲੱਗਾ। ਇਸ ਤੋਂ ਨਾ 6-7 ਕਿਲੋਮੀਟਰ ਆ ਪੱਕਾ ਬੰਨ ਜਾਂਦਾ, ਉੱਥੋਂ 2 ਕਿਲੋਮੀਟਰ ਥੱਲੇ ਪੱਕੀ ਸੜਕ ਜਾਂਦੀ ਹੈ। ਉੱਥੇ 30-35 ਪਿੰਡਾਂ ਦਾ ਜਿਹੜਾ ਮਤਲਬ ਏਰੀਆ ਜੇ ਬਚਿਆ ਤੇ ਲੋਕ।